Jasveersinghrode Jarnail Singh Bhindranwale ਦੇ ਰਿਸ਼ਤੇਦਾਰ ਨੇ, ਉਹਨਾਂ ਦਾ ਨਾਮ ਰਾਜਦੇਵ ਸਿੰਘ ਖਾਲਸਾ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ, ਉਹਨਾਂ ਨੇ ਲੈ ਲਿਆ। ਕਿਸ ਤਰ੍ਹਾਂ ਦੇਖ ਰਹੇ ਹੋ?
ਭਾਈ ਲਖਬੀਰ ਸਿੰਘ ਰੋਡੇ ਜਿਹੜੇ ਕਿ ਪਾਕਿਸਤਾਨ ਦੇ ਵਿੱਚ ਇੱਕ ਅੱਤਵਾਦੀ ਸੰਗਠਨ ਇੰਡੀਅਨ ਸਿੱਖ ਯੂਥ ਫੈਡਰੇਸ਼ਨ ਚਲਾਉਂਦੇ ਸੀ, ਉਹਦੇ ਬ੍ਰਦਰ ਨੇ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਉਹਨਾਂ ਦੇ ਭਤੀਜੇ ਨੇ। ਇੱਕ ਬੈਰੀਅਰ ਪੈਂਦਾ ਕਿ ਜਿੱਥੇ ਆ ਕੇ ਹਿੰਦੂਆਂ ਦੀ ਵੱਖਰੀ ਸੋਚ ਹੋ ਜਾਂਦੀ।
ਡਾਕਟਰ ਸਾਹਿਬ, ਉਹੀ ਵੋਟਰਾਂ ਨੇ ਤਾਂ ਦੋ ਲੋਕ ਸਭਾ ਹਲਕਿਆਂ ਦੇ ਵਿੱਚ ਵੱਖਵਾਦੀਆਂ ਨੂੰ ਜਿਤਾਇਆ ਹੈ, ਉਹ ਵੀ ਵੱਡੇ ਮਾਰਜਨ ਦੇ ਨਾਲ, ਅਸੀਂ ਇਹ ਵੀ ਨਾ ਭੁੱਲੀਏ ਨਾ।
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਕਪੂਰਥਲਾ ਸਿਟੀ ਤੋਂ ਨਹੀਂ ਜਿੱਤੇ ਹੋਣਗੇ, ਉਹ ਜਿੱਤੇ ਹੋਣਗੇ ਰੂਰਲ ਸੈਕਟਰ ਤੋਂ, ਮਾਝੇ ਦੇ ਉਸ ਖੇਤਰ ਚੋਂ ਜਿੱਥੇ ਕੱਟੜ ਸਿੱਖਾਂ ਦਾ ਜ਼ਿਆਦਾ ਪ੍ਰਭਾਵ ਹੈ। ਹੁਣ ਜਿਹੜਾ ਪੰਜਾਬ ਦਾ ਇਸ ਟਾਈਮ ਮਾਹੌਲ ਬਣਿਆ ਹੋਇਆ, ਇੱਥੇ ਮਾਹੌਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜਾ ਉਹ ਸਭ ਤੋਂ ਜ਼ਿਆਦਾ ਅਫੈਕਟਡ ਪਾਰਟੀ ਹੈ। ਇਸ ਵੇਲੇ ਅਕਾਲੀ ਦਲ ਨੂੰ ਖੜ੍ਹਾ ਕਰਨ ਦੀ ਲੋੜ ਹੈ। ਜਿੰਨੇ ਉੱਤੇ ਦਿੱਲੀ ਦੇ ਵੱਡੇ ਲੀਡਰ ਹੁੰਦੇ ਸੀ, ਰਾਜਨਾਥ ਸਿੰਘ ਹੋ ਗਏ, ਇਹ ਸਾਰੇ ਬਾਦਲ ਸਾਹਿਬ ਦੇ ਇੱਕ ਦੀਵਾਨੇ ਹੁੰਦੇ ਸੀ, ਕਿਉਂਕਿ ਉਹਨਾਂ ਨੇ ਹਿੰਦੂ ਸਿੱਖਾਂ ਦੀ ਭਾਈਚਾਰਕ ਸਾਂਝ ਨੂੰ ਹਮੇਸ਼ਾ ਤਰਜੀਹ ਦਿੱਤੀ।
ਕੀ ਸੁਖਬੀਰ ਸਿੰਘ ਬਾਦਲ ਉਸ ਪੋਜੀਸ਼ਨ 'ਚ ਹੈਗੇ ਨੇ ਕਿ ਉਹ ਆਪਣੀ ਕੁਰਸੀ ਛੱਡ ਦੇਣ ਜਾਂ ਉਹਨਾਂ ਦੀ ਕੁਰਸੀ ਖੋਹੀ ਜਾਵੇ?
ਨਾ ਤਾਂ ਇਹਨਾਂ ਨੂੰ ਦਿੱਲੀ ਹਕੂਮਤ ਪਸੰਦ ਕਰਦੀ ਆ ਤੇ ਨਾ ਇਹ ਦਿੱਲੀ ਹਕੂਮਤ ਨਾਲ ਟੱਕਰ ਲੈਣ ਜੋਗੇ ਆ, ਕਿਉਂਕਿ ਬਹੁਤ ਕਮਜ਼ੋਰ ਹੋ ਚੁੱਕੇ ਆ। ਸਾਡੀ ਦਿੱਲੀ ਦੇ ਵਿੱਚ ਰਿਪਰੈਜ਼ੈਂਟੇਸ਼ਨ ਕਰਨ ਵਾਲੇ ਲੀਡਰ ਜਿਹੜੇ ਆ ਉਹ ਖਤਮ ਹੋ ਗਏ ਆ। ਇਹਨਾਂ ਦਾ ਵੋਟ ਡਿੱਗਣ ਦੇ ਨਾਲ ਪੰਜਾਬ ਦੇ ਮੁੱਦੇ ਵੀ ਜਿਹੜੇ ਆ ਉਹ ਇੱਕ ਖੁੰਝੇ ਲੱਗ ਗਏ, ਉਹਨਾਂ ਵੱਲ ਕੋਈ ਸੋਚਦਾ ਹੀ ਨਹੀਂ, ਕਿਉਂਕਿ ਬੋਲਣ ਵਾਲਾ ਕੋਈ ਨਹੀਂ ਰਿਹਾ। ਬਜਟ 'ਚ ਉਹਨਾਂ ਨੇ 11-11 ਹਜ਼ਾਰ ਕਰੋੜ ਲੈ ਲਿਆ ਨਾ, ਬਿਹਾਰ ਨੇ ਵੀ ਲੈ ਲਿਆ, ਆਂਧਰਾ ਪ੍ਰਦੇਸ਼ ਨੇ ਲੈ ਲਿਆ। ਇਹਦਾ ਮਤਲਬ ਉਹਨਾਂ ਨੇ ਕੇਂਦਰ ਸਰਕਾਰ ਦੇ ਅੱਗੇ ਡਟ ਕੇ ਆਪਣੇ ਦੋ 11-11 ਹਜ਼ਾਰ ਕਰੋੜ ਦੇ ਪੈਕੇਜ ਲਿੱਤੇ ਆ, ਲੇਕਿਨ ਪੰਜਾਬ ਨੂੰ ਤਾਂ ਕੋਈ ਪੈਕੇਜ ਮੰਗਣ ਵਾਲਾ ਕੋਈ ਨਹੀਂ ਗਿਆ। ਦਿੱਲੀ ਕਿਸੇ ਨੇ ਮੋਰਚਾ ਨਹੀਂ ਲਾਇਆ, ਮੋਰਚੇ ਲਾ ਕੇ ਮੰਗਣਾ ਚਾਹੀਦਾ ਵੀ ਪੈਕੇਜ ਦਿਓ ਯਾਰ, ਸਾਡਾ ਸੂਬਾ ਵੀ ਰਹਿ ਗਿਆ। ਲੇਕਿਨ ਬਦਕਿਸਮਤੀ ਪੰਜਾਬ ਦੀ ਹੈ ਕਿ ਪੰਜਾਬ ਦੀ ਖੇਤਰੀ ਪਾਰਟੀ ਬਹੁਤ ਕਮਜ਼ੋਰ ਹੋ ਗਈ ਆ।
ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਚਰਚਾ ਇਸ ਵੇਲੇ ਚੱਲਦੀ ਪਈ ਹੈ ਔਰ ਉਹ ਚਰਚਾ ਇਸ ਹੱਦ ਤੱਕ ਤੀਵਰ ਹੁੰਦੀ ਨਜ਼ਰ ਆ ਰਹੀ ਹੈ ਕਿਉਂਕਿ ਪ੍ਰਧਾਨਗੀ ਦੇ ਉੱਤੇ ਆਖਿਰ ਕਿਹੜਾ ਚਿਹਰਾ ਬੈਠੇਗਾ, ਪ੍ਰਧਾਨ ਦੀ ਕੁਰਸੀ ਦੇ ਉੱਤੇ ਕਿਹੜਾ ਚਿਹਰਾ ਹੋਵੇਗਾ, ਇਹ ਸਵਾਲ ਲਗਾਤਾਰ ਖੜ੍ਹਦਾ ਪਿਆ ਸੀ ਔਰ ਇਸ ਸਵਾਲ ਦੇ ਕਈ ਜਵਾਬ ਸਾਹਮਣੇ ਆਏ ਨੇ, ਕਈ ਲੋਕ ਸਾਹਮਣੇ ਉੱਭਰਦੇ ਨਜ਼ਰ ਆਏ ਨੇ। ਬਾਗੀ ਧੜੇ ਦੇ ਵਿੱਚੋਂ ਗੁਰਪ੍ਰਤਾਪ ਵਡਾਲਾ ਜਿਹੜੇ ਨੇ ਉਹ ਇੱਕ ਵੱਖਰਾ ਚਿਹਰਾ ਲੈ ਕੇ ਉੱਭਰੇ ਸਨ, ਉਹਨਾਂ ਨੂੰ ਦੇਖ ਕੇ ਪ੍ਰਤੀਤ ਹੋਣ ਲੱਗਿਆ ਸੀ ਕਿ ਉਹ ਪ੍ਰਧਾਨ ਹੋ ਸਕਦੇ ਨੇ, ਪਰ ਹੁਣ ਇੱਕ ਨਵਾਂ ਨਾਮ ਵਿੱਚ ਆ ਚੁੱਕਿਆ। ਉਹਨਾਂ ਦਾ ਨਾਮ ਜਸਬੀਰ ਸਿੰਘ ਰੋਡੇ, ਆਪ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਰਿਸ਼ਤੇਦਾਰ ਨੇ ਔਰ ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਲਿਆਉਣ ਵਾਲੇ ਰਾਜਦੇਵ ਖਾਲਸਾ ਨੇ, ਜਿਸ ਤੋਂ ਬਾਅਦ ਇਹ ਚਰਚਾ ਚੱਲ ਗਈ ਕਿ ਜਸਬੀਰ ਸਿੰਘ ਰੋਡੇ ਜਿਹੜੇ ਨੇ ਉਹ ਅਕਾਲੀ ਦਲ ਦੇ ਨਵੇਂ ਪ੍ਰਧਾਨ ਹੋ ਸਕਦੇ ਨੇ। ਪਰ ਇਹਨਾਂ ਗੱਲਾਂ ਨੂੰ ਲੈ ਕੇ ਕੀ ਵੇਖਿਆ ਜਾਣਾ ਚਾਹੀਦਾ, ਕਿਸ ਤਰ੍ਹਾਂ ਦੇਖਿਆ ਜਾਣਾ ਚਾਹੀਦਾ ਅਕਾਲੀ ਦਲ ਦੀ ਪ੍ਰਧਾਨਗੀ ਨੂੰ ਲੈ ਕੇ?
ਹਰ ਇੱਕ ਚੀਜ਼ ਜਾਣਨ ਵਾਸਤੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਦੇ ਕੋਲ ਪਹੁੰਚੇ ਹਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਦਾਅਵੇ ਜਿਹੜੇ ਲੋਕ, ਜਿਹੜੇ ਲੀਡਰ ਪਹਿਲਾਂ ਕਰ ਰਹੇ ਸੀ, ਉਹਨਾਂ ਦੇ ਵਿੱਚ ਇੱਕ ਇਜ਼ਾਫਾ ਹੋਇਆ। jasveersinghrode Jarnail Singh Bhindranwale ਦੇ ਰਿਸ਼ਤੇਦਾਰ ਨੇ, ਉਹਨਾਂ ਦਾ ਨਾਮ ਰਾਜਦੇਵ ਸਿੰਘ ਖਾਲਸਾ, ਜਿਹੜੇ ਭਾਈ amritpalsingh ਦੇ ਵਕੀਲ ਨੇ, ਉਹਨਾਂ ਨੇ ਲੈ ਲਿਆ। ਕਿਸ ਤਰ੍ਹਾਂ ਦੇਖ ਰਹੇ ਹੋ?
ਸਭ ਤੋਂ ਵੱਡੀ ਗੱਲ ਹੈ ਨਾ ਕਿ ਪੰਜਾਬ ਜਿਹੜਾ ਹੈ ਇੱਕ ਸੂਬਾ ਇਹੋ ਜਿਹਾ ਹੈਗਾ ਜਿਹੜਾ ਸਰਹੱਦ ਦੇ ਉੱਤੇ ਆ, ਔਰ ਹਮੇਸ਼ਾ ਇੱਥੇ ਤੁਸੀਂ ਦੇਖਿਆ ਕਿ ਆਜ਼ਾਦੀ ਤੋਂ ਬਾਅਦ ਹੀ ਪੰਜਾਬ ਡਿਸਟਰਬ ਰਿਹਾ। ਪਹਿਲਾਂ 1947 ਦੇ ਜਦੋਂ ਆਜ਼ਾਦੀ ਹੋਈ ਹੈ, ਪੰਜਾਬ 'ਚ ਸਭ ਤੋਂ ਜ਼ਿਆਦਾ ਦੰਗੇ ਹੋਏ, ਇੱਥੇ ਹੀ ਸਾਰੇ ਜਿਹੜੀਆਂ ਕਤਲੇਆਮ ਹੋਇਆ, ਪੰਜਾਬੀਆਂ ਨੇ ਸਭ ਤੋਂ ਜ਼ਿਆਦਾ ਜਿਹੜਾ ਉਹਦਾ ਸੰਤਾਪ ਝੇਲਿਆ। ਜੇ ਇਹ ਤੋਂ ਬਾਅਦ ਦੀ ਆਪਾਂ ਗੱਲ ਕਰੀਏ ਤਾਂ ਫਿਰ ਉਸ ਤੋਂ ਬਾਅਦ ਪੰਜਾਬੀ ਭਾਸ਼ਾ ਦਾ, ਪੰਜਾਬੀ ਸੂਬੇ ਦਾ ਅੰਦੋਲਨ ਚੱਲ ਪਿਆ, ਫਿਰ ਐਮਰਜੈਂਸੀ ਵਾਲੀ ਲੜਾਈ ਲੱਗ ਗਈ ਵਿੱਚ, ਪੰਜਾਬ ਨਾਲ ਡਿਸਟਰਬ ਹੀ ਰਿਹਾ। ਉਸ ਤੋਂ ਬਾਅਦ ਅੱਤਵਾਦ ਆ ਗਿਆ, ਅੱਤਵਾਦ ਦਾ ਕਾਲਾ ਦੌਰ ਨਿਕਲਿਆ ਅਤੇ ਪੰਜਾਬ 'ਚ ਡਰੱਗ ਆ ਗਈ। ਡਰੱਗ ਤੋਂ ਬਾਅਦ ਹਜੇ ਆਪਾਂ ਨਿਕਲੇ ਹਾਂ ਅਤੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਵਾਲੇ, ਹਜੇ ਡਰੱਗ ਦਾ ਇਸ਼ੂ ਤਾਂ ਹੈ ਹੀ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਗਈਆਂ। ਉੱਤੋਂ ਹਜੇ ਆਪਾਂ ਪੰਜਾਬ ਦਾ ਜਿਹੜਾ ਵਾ ਡੇਰਾ ਸਿਰਸਾ ਨਾਲ ਕਲੈਸ਼ ਚੱਲਦਾ ਰਿਹਾ ਇੱਥੇ ਸਿੱਖਾਂ ਦਾ, ਉਹ 'ਚੋਂ ਹਜੇ ਆਪਾਂ ਵਿੱਚ ਫਸੇ ਹੋਏ ਹਾਂ। ਅਤੇ ਟਾਰਗੇਟ ਹਿੰਦੂ ਲੀਡਰਸ ਜਿਹੜੇ ਟਾਰਗੇਟਿਡ ਕਿਲਿੰਗ ਹੋਣ ਲੱਗ ਪਈਆਂ, RSS ਦੇ ਜਿਹੜੇ ਸੀਗੇ ਚੀਫ ਬ੍ਰਿਗੇਡੀਅਰ ਜਗਦੀਸ਼ ਗਗਨੇਜਾ, ਉਹ ਮਾਰੇ ਗਏ, ਸੱਤ ਕਈ ਗੁਸਾਈ ਜਿਹੜੇ ਨੇ ਲੁਧਿਆਣੇ ਤੋਂ, ਹੋਰ ਬਹੁਤ ਜਿਹੜੇ ਹਿੰਦੂ ਲੀਡਰ ਜਿਹੜੇ ਆ ਉਹ ਟਾਰਗੇਟ ਕੀਤੇ ਗਏ, ਉਹਨਾਂ ਨੂੰ ਮਾਰਿਆ ਗਿਆ। ਹਜੇ ਉਹ ਡਿਸਟਰਬੈਂਸ ਚੱਲ ਰਹੀ ਸੀ ਅਤੇ ਵਿੱਚ ਜਿਹੜਾ ਹੋਰ ਪੰਥਕ ਮੁੱਦੇ ਨਿਕਲ ਕੇ ਆ ਗਏ, ਜਿਹਦੇ ਨਾਲ ਪੰਜਾਬ ਜਿਹੜਾ 1947 ਤੋਂ 53 ਅਤੇ 24, ਇਹ 77 ਸਾਲ ਦਾ ਅਰਸਾ ਹੈ ਕਿ ਪੰਜਾਬ ਅੱਜ ਵੀ ਜਿਹੜਾ ਵਾ ਉਹ ਡਿਸਟਰਬ ਹੈਗਾ। ਔਰ ਗੱਲ ਹੁੰਦੀ ਹੈ, ਦੇਖੋ ਪੰਜਾਬ ਦੇ ਵਿੱਚ ਜਿਹੜੇ ਆ ਵੱਖ-ਵੱਖ ਧਰਮਾਂ ਦੇ ਲੋਕ ਰਹਿੰਦੇ ਆ, ਸਿੱਖ ਲੋਕ ਵੀ ਨੇ, ਹਿੰਦੂ ਲੋਕ ਵੀ ਨੇ, ਕ੍ਰਿਸਚਨਸ ਕਮਿਊਨਿਟੀ ਦੇ ਲੋਕ ਵੀ ਨੇ, ਈਸਾਈ ਭਾਈਚਾਰਾ ਕਹਿੰਦੇ ਆ, ਮੁਸਲਿਮ ਵੀ ਕਾਫੀ ਤਾਦਾਦ ਦੇ ਵਿੱਚ ਹੁਣ ਤਾਂ ਆ ਗਏ ਹੋਏ ਨੇ। ਔਰ ਇੱਥੇ ਭਾਈਚਾਰਕ ਸਾਂਝ ਬੜੀ ਮਜ਼ਬੂਤ ਹੈਗੀ ਆ। ਅੱਤਵਾਦ ਦੇ ਦੌਰਾਨ ਵੀ ਜਿਹੜੀ ਹੈ ਮੇਰੇ ਕੋਲ ਘੱਟੋ ਘੱਟ ਹਜ਼ਾਰਾਂ ਐਗਜ਼ਾਮਪਲ ਹੈ ਜਿਨ੍ਹਾਂ ਦੇ ਵਿੱਚ ਸਿੱਖਾਂ ਨੇ ਖੜ੍ਹੇ ਹੋ ਕੇ ਹਿੰਦੂਆਂ ਦੀ ਰੱਖਿਆ ਕੀਤੀ ਅਤੇ ਅੱਤਵਾਦੀਆਂ ਤੋਂ ਉਹਨਾਂ ਨੂੰ ਬਚਾਇਆ। ਕਈ ਜਗ੍ਹਾ ਤਾਂ ਮਾਝੇ ਦੇ ਇਹੋ ਜਿਹੇ ਘਰ ਸੀਗੇ, ਉਹਨਾਂ ਨੇ ਕਿਹਾ ਨਹੀਂ ਜੀ, ਅਸੀਂ ਤੁਹਾਡੇ ਘਰਾਂ ਦੇ ਅੱਗੇ ਦੀਵਾਰਾਂ ਬਣ ਕੇ ਖੜ੍ਹੇ ਹਾਂ, ਤੁਸੀਂ ਪਿੰਡ ਨਹੀਂ ਛੱਡਣਾ, ਕਿਉਂਕਿ ਭਾਈਚਾਰਕ ਸਾਂਝ ਸੀ ਨਾ। ਅਤੇ ਹੁਣ ਜਿਹੜਾ ਪੰਜਾਬ ਦਾ ਇਸ ਟਾਈਮ ਮਾਹੌਲ ਬਣਿਆ ਹੋਇਆ, ਇੱਥੇ ਮਾਹੌਲ ਦੇ ਵਿੱਚ ਸ਼੍ਰੋਮਣੀ akalidal Badal ਜਿਹੜਾ ਉਹ ਸਭ ਤੋਂ ਜ਼ਿਆਦਾ ਅਫੈਕਟਡ ਪਾਰਟੀ ਹੈ। ਹਜੇ ਕਾਂਗਰਸ ਨੂੰ ਇੰਨਾ ਇਫੈਕਟ ਨਹੀਂ ਹੋਇਆ। ਕਾਂਗਰਸ ਫਿਰ ਵੀ 26.5% ਦੇ ਉੱਤੇ, 26.5% ਦੀ ਵੋਟ ਪਰਸੈਂਟੇਜ ਲੋਕ ਸਭਾ 'ਤੇ ਹੈ। ਆਮ ਆਦਮੀ ਪਾਰਟੀ ਵੀ 26% ਦੇ ਆਸ-ਪਾਸ ਹੈ, ਬੀਜੇਪੀ ਵੀ 18% ਹੈ, ਲੇਕਿਨ akalidal ਜਿਹੜਾ ਹੈ ਉਹ ਬਹੁਤ ਬੁਰੀ ਤਰ੍ਹਾਂ ਡਿੱਗਦਾ ਪਿਆ ਔਰ 13% 'ਤੇ ਆ ਗਿਆ ਹੋਇਆ। ਸੋ ਕਹਿਣ ਦਾ ਮੇਰਾ ਮਕਸਦ ਹੈ ਕਿ ਇਸ ਵੇਲੇ akalidal ਨੂੰ ਖੜ੍ਹਾ ਕਰਨ ਦੀ ਲੋੜ ਹੈ, ਲੇਕਿਨ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਵੀ ਮਜ਼ਬੂਤ ਰਵੇ ਅਤੇ ਜਿਹੜਾ ਪੰਜਾਬ ਦਾ ਅਰਬਨਾਈਜ਼ਡ ਸੈਕਟਰ ਹੈ, ਜਿਹਨੂੰ ਆਪਾਂ ਸ਼ਹਿਰੀ ਵਰਗ ਕਹਿੰਦੇ ਹਾਂ, ਉਹਨੂੰ ਵੀ akalidal ਦਾ ਪ੍ਰਧਾਨ ਅਸੈਪਟ ਹੋਵੇ। ਹਜੇ ਤੱਕ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ 1995-96 ਤੋਂ ਬਾਅਦ ਇਸ ਕਰਕੇ ਪੰਜਾਬ ਦੇ ਵਿੱਚ ਲੋਕਾਂ 'ਚ ਇੱਕ ਕਹੀਏ ਕਿ ਅਸੈਪਟੈਂਸ ਸੀਗੀ, ਲੋਕਾਂ ਦੇ ਦਿਲਾਂ ਦੇ ਵਿੱਚ ਇਸ ਕਰਕੇ ਸੀ ਕਿ ਉਹ ਹਿੰਦੂ ਅਤੇ ਸਿੱਖ ਨੂੰ ਨਹੁੰ ਮਾਸ ਦਾ ਰਿਸ਼ਤਾ ਕਹਿ ਕੇ ਚੱਲਦੇ ਸੀ ਅਤੇ ਇਸੇ ਕਰਕੇ ਬੀਜੇਪੀ ਨਾਲ ਚੰਗੀ ਸਾਂਝ ਸੀ। ਮਦਨ ਲਾਲ ਖੁਰਾਨਾ ਸੀ, ਸੁਸ਼ਮਾ ਸਵਰਾਜ ਸੀ, ਅਰੁਣ ਜੇਤਲੀ ਸੀ, ਸਾਹਿਬ ਸਿੰਘ ਵਰਮਾ ਸੀ, ਇਹ ਸਾਰੇ ਬਾਦਲ ਸਾਹਿਬ ਦੇ ਦੀਵਾਨੇ ਸੀ। ਜਿੰਨੇ ਉੱਤੇ ਦਿੱਲੀ ਦੇ ਵੱਡੇ ਲੀਡਰ ਹੁੰਦੇ ਸੀ, ਰਾਜਨਾਥ ਸਿੰਘ ਹੋ ਗਏ, ਇਹ ਸਾਰੇ ਬਾਦਲ ਸਾਹਿਬ ਦੇ ਇੱਕ ਦੀਵਾਨੇ ਹੁੰਦੇ ਸੀ, ਕਿਉਂਕਿ ਉਹਨਾਂ ਨੇ ਹਿੰਦੂ ਸਿੱਖਾਂ ਦੀ ਭਾਈਚਾਰਕ ਸਾਂਝ ਨੂੰ ਹਮੇਸ਼ਾ ਤਰਜੀਹ ਦਿੱਤੀ। ਔਰ ਇਹ ਵੀ ਜਿਹੜੀ ਹੈ ਉਸੇ ਤਰਜੀਹ ਦੇ ਕਰਕੇ ਹੀ akalidal ਪੰਜਾਬ ਦੇ ਵਿੱਚ 5 ਵਾਰ ਰਾਜ ਕਰ ਗਿਆ। ਜੇ ਹਿੰਦੂਆਂ ਨੇ ਉੱਤੇ akalidal 'ਤੇ ਵਿਸ਼ਵਾਸ ਕੀਤਾ ਤੇ ਅੱਜ ਦੇਖੋ ਨਾ, akalidal ਦੇ ਵਿੱਚ ਅਨਿਲ ਜੋਸ਼ੀ ਬ੍ਰਾਹਮਣ ਨੇ, akalidal ਦੇ ਲੀਡਰ ਨੇ, ਐਨ ਕੇ ਸ਼ਰਮਾ ਨੇ ਮੋਹਾਲੀ ਤੋਂ, ਜੀਰਕਪੁਰ ਤੋਂ, ਇਹਨਾਂ ਦੇ ਲੀਡਰ ਨੇ, ਸ਼੍ਰੋਮਣੀ akalidal ਦੇ ਲੀਡਰ ਨੇ। ਹੋਰ ਬੜੇ ਹਿੰਦੂ ਲੀਡਰ ਜਿਹੜੇ ਆ akalidal ਦੇ ਚੋਣਾਂ 'ਤੇ ਲੜਦੇ ਰਹੇ ਨੇ। ਮਦਨ ਮੋਹਨ ਮਿੱਤਲ ਵੀ ਮੇਰਾ ਖਿਆਲ akalidal 'ਚ ਗਏ ਨੇ। ਲੁਧਿਆਣੇ ਤੋਂ ਬੜੇ akalidal ਦੇ ਹਿੰਦੂ ਲੀਡਰਾਂ ਨੇ ਵਿਧਾਇਕ ਬਣੇ ਨੇ। ਸੋ ਮੇਰਾ ਕਿਤੇ ਕਹਿਣ ਦਾ ਮਕਸਦ ਇਹ ਹੈਗਾ ਕਿ ਅਸੈਪਟੈਂਸ ਹੋਣੀ ਚਾਹੀਦੀ ਹੈ ਉਹਦੀ। ਹੁਣ jasveersinghrode ਜੀ ਦਾ ਤੁਸੀਂ ਨਾਮ ਲਿੱਤਾ, ਨੋ ਡਾਊਟ ਬਹੁਤ ਅੱਛੇ ਨੇ, ਕਥਾਵਾਚਕ ਨੇ, ਚੰਗਾ ਪ੍ਰਚਾਰ ਕਰਦੇ ਨੇ, ਗੁਰਮੁਖੀ ਨੂੰ ਪਿਆਰ ਕਰਦੇ ਨੇ, ਲੇਕਿਨ ਨਾਲ ਇੱਕ ਜਿਹੜਾ ਲੇਬਲ ਲੱਗਾ ਹੋਇਆ, ਬਾਈ ਨੇਚਰ jasveersinghrode ਬਹੁਤ ਵਧੀਆ ਵਿਅਕਤੀਤਵ ਦੇ ਇਨਸਾਨ ਨੇ, ਧਾਰਮਿਕ ਨੇ, ਸਪਿਰਚੁਅਲ ਨੇ, ਲੇਕਿਨ ਜਿਹੜਾ ਇੱਕ ਲੇਬਲ ਲੱਗਾ ਹੋਇਆ ਕਿ ਉਹ ਭਾਈ ਲਖਬੀਰ ਸਿੰਘ ਰੋਡੇ, ਜਿਹੜੇ ਕਿ ਪਾਕਿਸਤਾਨ ਦੇ ਵਿੱਚ ਇੱਕ ਅੱਤਵਾਦੀ ਸੰਗਠਨ ਇੰਡੀਅਨ ਸਿੱਖ ਯੂਥ ਫੈਡਰੇਸ਼ਨ ਚਲਾਉਂਦੇ ਸੀ, ਉਹਦੇ ਬ੍ਰਦਰ ਨੇ। ਦੂਜਾ ਉਹਨਾਂ ਦੇ ਪਰਿਵਾਰਕ ਸਦੱਸਿਆਂ ਦੇ ਉੱਤੇ RDX ਉਹਨਾਂ ਕੋਲ ਬਰਾਮਦ ਹੋਇਆ, ਜੇਲ੍ਹਾਂ 'ਚ ਨੇ। ਤੀਜਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਉਹਨਾਂ ਦੇ ਉਹ ਭਤੀਜੇ ਨੇ। ਸੋ ਕਿਤੇ ਨਾ ਕਿਤੇ ਸਿਰਫ ਆ ਕੇ ਇਸ ਗੱਲ ਦਾ ਇੱਕ ਅੜਚਣ ਪੈਂਦੀ ਹੈ, ਇਸ ਗੱਲ ਨੂੰ ਇੱਕ ਜੇ ਆਪਾਂ ਕਹੀਏ ਕਿ ਇੱਕ ਬੈਰੀਅਰ ਪੈਂਦਾ ਕਿ ਜਿੱਥੇ ਆ ਕੇ ਹਿੰਦੂਆਂ ਦੀ ਵੱਖਰੀ ਸੋਚ ਹੋ ਜਾਂਦੀ ਹੈ।
ਕੀ ਸੰਤ ਭਿੰਡਰਾਂ ਵਾਲਿਆਂ ਦੇ ਭਤੀਜੇ ਹੋਣ ਦੇ ਬਾਵਜੂਦ ਵੀ ਇਹ ਬੈਰੀਅਰ ਰਹੂਗਾ?
ਮੈਂ ਤੁਹਾਨੂੰ ਇਹੀ ਤਾਂ ਕਹਿੰਦਾ ਜੀ, ਉਹ ਬੈਰੀਅਰ ਬਣ ਜਾਂਦਾ ਨਾ, ਹਿੰਦੂਆਂ ਦੀ ਸੋਚ ਉਤੋਂ ਵੱਖਰੀ ਹੋ ਜਾਂਦੀ ਆ। ਹੁਣ ਤੁਸੀਂ ਇਸ ਗੱਲ ਨੂੰ ਜ਼ਰਾ ਮੈਂ ਥੋੜ੍ਹਾ ਜਿਹਾ ਤੁਹਾਨੂੰ ਪ੍ਰੈਕਟੀਕਲ ਕਰਕੇ ਦੱਸਣ ਲੱਗਾ ਬਈ ਹਿੰਦੂ ਵੋਟਰ ਪੰਜਾਬ ਦਾ ਕਿੱਦਾਂ ਸਾਈਡ 'ਤੇ ਜਾਂਦਾ, ਕਿੱਦਾਂ ਡਿਵਰਟ ਹੁੰਦਾ। ਇੱਥੇ 2017 ਦੇ ਵਿੱਚ ਪੂਰੀ ਲਹਿਰ ਬਣ ਗਈ ਸੀ ਆਮ ਆਦਮੀ ਪਾਰਟੀ ਦੀ, ਕਿਉਂਕਿ 2014 ਦੀਆਂ ਚੋਣਾਂ 'ਚ 4 ਮੈਂਬਰ ਪਾਰਲੀਮੈਂਟ ਜਿੱਤੇ ਸੀ ਅਤੇ ਕਈ ਜਗ੍ਹਾ ਆਮ ਆਦਮੀ ਪਾਰਟੀ ਨੂੰ ਬਹੁਤ ਵੋਟ ਪਈ ਸੀ। ਧਰਮਵੀਰ ਗਾਂਧੀ ਜਿੱਤੇ, ਹਰਿੰਦਰ ਖਾਲਸਾ, ਸਾਧੂ ਸਿੰਘ, 4 ਜਿਹੜੇ ਆ ਮੈਂਬਰ ਪਾਰਲੀਮੈਂਟ ਭਗਵੰਤ ਮਾਨ ਜਿੱਤੇ ਸੀ 2014 'ਚ। ਅਤੇ 2017 ਦੇ ਵਿੱਚ ਆਮ ਆਦਮੀ ਪਾਰਟੀ ਦੀ ਪੂਰੀ ਲਹਿਰ ਬਣ ਗਈ ਸੀ। ਲੇਕਿਨ ਇੱਕ ਜਿਹੜਾ ਵਾ ਗਲਤੀ ਛੋਟੀ ਜਿਹੀ ਆਮ ਆਦਮੀ ਪਾਰਟੀ ਦੀ ਕਿ ਅਰਵਿੰਦ ਕੇਜਰੀਵਾਲ ਨੇ ਇੱਕ ਕੋਠੀ ਇੱਥੇ ਕਿਰਾਏ 'ਤੇ ਲੈ ਲਈ ਰਹਿਣ ਲਈ, ਉਹ ਖਾਲਿਸਤਾਨੀ ਦੀ ਕੋਠੀ ਸੀ, ਖਾਲਿਸਤਾਨ ਸਮਰਥਕ ਦੀ ਕੋਠੀ ਸੀ। ਉਸ ਕੋਠੀ ਨੂੰ ਉਸੇ ਖਬਰ ਨੇ, ਇੱਕ ਖਬਰ ਚੱਲੀ, ਉਸੇ ਖਬਰ ਨੇ ਹਿੰਦੂ ਵੋਟਰਾਂ ਨੂੰ ਸਾਈਡ 'ਤੇ ਇੱਕ ਦਿਨ 'ਚ ਮੋੜ ਦਿੱਤਾ, ਇੱਕ ਦਿਨ 'ਚ, 24 ਘੰਟੇ 'ਚ। ਅੱਛਾ, ਇਹ ਖਾਲਿਸਤਾਨੀਆਂ ਦੀ ਕੋਠੀ 'ਚ ਰਹੇਗਾ, ਇਹਦਾ ਮਤਲਬ ਇਹ ਪ੍ਰੋ ਖਾਲਿਸਤਾਨੀ ਇਹਦੀ ਵਿਚਾਰਧਾਰਾ। ਔਰ ਉਹਦੇ ਨਾਲ ਕੀ ਹੋਇਆ, ਲੋਕਾਂ ਨੇ ਕਾਂਗਰਸ ਨੂੰ ਵੋਟ ਪਾਤੀ। ਤੁਸੀਂ 2017 ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਬਣੇ ਆ, 2017 'ਚ ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣੇ ਆ, ਤੁਸੀਂ ਨੋਟ ਕਰੋ, ਅੰਮ੍ਰਿਤਸਰ ਸ਼ਹਿਰੀ, ਜਲੰਧਰ ਸ਼ਹਿਰੀ, ਲੁਧਿਆਣਾ ਸ਼ਹਿਰੀ, ਪਟਿਆਲਾ ਸ਼ਹਿਰੀ, ਜਿੱਥੇ ਜਿੱਥੇ ਅਰਬਨ ਸੈਕਟਰ ਸੀ, ਹਿੰਦੂ ਜਿੱਥੇ ਬਹੁ ਗਿਣਤੀ 'ਚ ਸੀ, ਉਹਨਾਂ ਨੇ ਕਾਂਗਰਸ ਨੂੰ ਪੋਲ ਕੀਤਾ। ਜਲੰਧਰ ਦੀਆਂ ਚਾਰੋਂ ਸੀਟਾਂ ਸ਼ਹਿਰ ਦੀਆਂ ਕਾਂਗਰਸ ਨੇ ਜਿੱਤੀਆਂ, ਅੰਮ੍ਰਿਤਸਰ ਦੀਆਂ ਸਾਰੀਆਂ ਸ਼ਹਿਰ ਦੀਆਂ ਸੀਟਾਂ ਕਾਂਗਰਸ ਨੇ ਜਿੱਤੀਆਂ, ਔਰ ਇੱਥੋਂ ਤੱਕ ਕਿ ਲੁਧਿਆਣੇ ਦੀਆਂ ਸਾਰੀਆਂ ਸੀਟਾਂ, ਔਰ akalidal ਦਾ ਅਤੇ ਆਮ ਆਦਮੀ ਪਾਰਟੀ ਦਾ ਸ਼ਹਿਰਾਂ 'ਚੋਂ ਸਫਾਇਆ ਹੋ ਗਿਆ ਅਤੇ ਉਹਦੇ ਨਾਲ ਹੀ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਬਣ ਗਏ। ਕੈਪਟਨ ਅਮਰਿੰਦਰ ਸਿੰਘ ਨੂੰ ਵੋਟ ਕਿਉਂ ਪਾਈ? ਉਹਨਾਂ ਨੇ ਉਹੀ ਨਾਅਰਾ ਦਿੱਤਾ ਕਿ ਮੈਂ ਰਾਸ਼ਟਰਵਾਦੀ ਹਾਂ, ਖਾਲਿਸਤਾਨ ਵਿਰੋਧੀ ਹਾਂ। ਸ਼ਹਿਰੀ ਅਰਬਨ ਖੇਤਰ ਨੇ, ਕਿਉਂਕਿ ਜਿਨ੍ਹਾਂ ਲੋਕਾਂ ਨੇ ਉਹ ਟਾਈਮ ਕਾਲਾ ਦੌਰ ਦੇਖਿਆ, ਜਿਨ੍ਹਾਂ ਨੇ ਹੰਢਾਇਆ, ਉਹਨਾਂ ਦਾ ਡਰਦੇ ਨੇ। ਕਈ ਵਾਰ ਹੁੰਦਾ ਨਾ ਬਈ ਦੁੱਧ ਗਰਮ ਇੱਕ ਵਾਰੀ ਆਪਾਂ ਪੀ ਲਈਏ ਤੇ ਫਿਰ ਮੁੜ ਕੇ ਡਰ ਲੱਗਦਾ, ਬੰਦਾ ਫੂਕਾ ਮਾਰ ਕੇ ਪੀਂਦਾ। ਇੱਕ ਵਾਰੀ ਆਪਾਂ ਕਿਤੇ ਰਸਤੇ 'ਚੋਂ ਜਾਂਦੇ ਹੋਈਏ, ਕਿਸੇ ਢਾਬੇ ਤੋਂ ਰੋਟੀ ਖਾ ਲਈਏ, ਜੇ ਸਾਨੂੰ ਲੱਗੇ ਨਾ ਕਿ ਇੱਥੇ ਮਿਰਚ ਤੇਜ਼ ਹੈ ਅਤੇ ਮੈਨੂੰ ਨਹੀਂ ਠੀਕ ਲੱਗਦੀ, ਤੁਸੀਂ ਅਗਲੀ ਵਾਰੀ ਭਾਵੇਂ ਲੱਖ ਕੋਈ ਜ਼ੋਰ ਲਾ ਲੇ, ਤੁਸੀਂ ਗੱਡੀ ਉੱਥੇ ਢਾਬੇ 'ਤੇ ਨਹੀਂ ਰੋਕੋਗੇ। ਪੰਜਾਬ ਦਾ ਹਿੰਦੂ, ਪੰਜਾਬ ਦਾ ਜਿਹੜਾ 54% ਲੋਕ ਜਿਹੜੇ ਸ਼ਹਿਰੀ ਖੇਤਰਾਂ 'ਚ ਰਹਿੰਦੇ ਨੇ, ਉਹ ਕੱਟੜਵਾਦੀ ਵਿਚਾਰਧਾਰਾ ਤੋਂ ਥੋੜ੍ਹਾ ਡਰਦੇ ਨੇ। ਬੇਸ਼ੱਕ ਸਿੱਖ ਨੇ, ਹੋ ਸਕਦਾ ਉਹਨਾਂ ਦੀ ਆਪਣੀ ਮੰਗ ਹੈ ਖਾਲਿਸਤਾਨ ਦੀ, ਡੈਮੋਕ੍ਰੈਟਿਕ ਤਰੀਕੇ ਨਾਲ ਉਹ 20 ਵਾਰੀ ਚਲਾਉਣ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈ, ਲੇਕਿਨ ਜਦੋਂ ਵਾਇਲੈਂਸ ਵਾਲੀ ਗੱਲਾਂ ਵਿੱਚ ਆ ਜਾਂਦੀਆਂ, ਉਹਦੇ ਨਾਲ ਇੱਕ ਜਿਹੜਾ ਡਰ ਦਾ ਮਾਹੌਲ ਬਣਦਾ ਔਰ ਉਹ ਡਰ ਦਾ ਮਾਹੌਲ ਜਿਹੜਾ ਪੰਜਾਬ ਦੇ 54% ਲੋਕਾਂ ਨੂੰ ਬਹੁਤ ਜ਼ਿਆਦਾ ਇਫੈਕਟ ਕਰਦਾ। ਮੈਂ ਇਹ ਨਹੀਂ ਕਹਿੰਦਾ ਕਿ 46% ਲੋਕੀ ਵੀ ਐਕਸੈਪਟ ਕਰਦੇ ਆ। ਉਹਨਾਂ 'ਚੋਂ ਵੀ ਜਿਵੇਂ ਕਸਬੇ ਹੁੰਦੇ ਨੇ, ਮੰਨ ਲਓ ਖਰੜ ਹੈ, ਠੀਕ ਹੈ ਨਾ, ਖਰੜ ਦੇ ਆਸ-ਪਾਸ ਜਿੰਨੇ ਕਸਬੇ ਨੇ, ਕੁਰਾਲੀ ਹੈ, ਨੂਰਪੁਰ ਬੇਦੀ ਹੈ, ਨੰਗਲ ਹੈ, ਠੀਕ ਹੈ ਨਾ, ਗੜ੍ਹਸ਼ੰਕਰ ਹੈ, ਇਹਨਾਂ ਦੇ ਅਰਬਨ ਸੈਕਟਰ, ਇਹ ਵੀ ਅਰਬਨ ਸੈਕਟਰ ਹੈਗਾ ਆ। ਜਲੰਧਰ ਦਾ ਆਦਮਪੁਰ ਹੈ, ਮੁਕੇਰੀਆਂ, ਦਸੂਹਾ ਹੈ, ਟਾਂਡਾ ਹੈ, ਠੀਕ ਹੈ ਨਾ, ਇਹ ਇਫੈਕਟ ਕਰਦੇ ਆ। ਇਕੱਲਾ ਡਿਸਟ੍ਰਿਕਟ ਇਫੈਕਟ ਨਹੀਂ ਕਰਦਾ, ਲੁਧਿਆਣਾ ਸ਼ਹਿਰੀ ਕਰ ਗਿਆ ਜੀ, ਲੁਧਿਆਣੇ ਦੇ ਆਸ-ਪਾਸ ਖੰਨਾ, ਮਲੇਰਕੋਟਲਾ, ਇਹਨਾਂ 'ਤੇ ਇਫੈਕਟ ਹੁੰਦਾ। ਵਪਾਰੀ ਲੋਕ ਨੇ, ਪੰਜਾਬ ਦੇ ਵਿੱਚ ਵਪਾਰ ਖੜ੍ਹਾ ਕੀਤਾ। ਹਾਂ, ਨੋ, ਮੈਂ ਅੱਜ ਫਿਰ ਕਹਿਣਾ, ਮੈਂ ਭਾਈ jasveersinghrode ਹੋਰਾਂ ਦਾ ਬਹੁਤ ਸਤਿਕਾਰ ਕਰਦਾ, ਬਹੁਤ ਅੱਛੇ ਇੱਕ ਵਿਅਕਤੀਤਵ ਇਨਸਾਨ ਨੇ, ਬਹੁਤ ਵਾਰ ਮਿਲਣ ਦਾ ਮੌਕਾ ਵੀ ਮਿਲਦਾ, ਇੱਕ ਉੱਘੇ ਲੇਖਕ ਵੀ ਨੇ। ਲੇਕਿਨ ਗੱਲ ਸਿਰਫ ਤੇ ਸਿਰਫ ਆਉਂਦੀ ਹੈ ਲੋਕਾਂ ਦੇ ਅੰਦਰ ਇੱਕ ਡਰ ਦੀ। ਸਿਰਫ ਉਹ ਡਰ ਜਿਹੜਾ ਲੋਕਾਂ ਦੇ ਅੰਦਰ, ਉਹ ਬਹੁਤ ਖਤਰਨਾਕ ਤਰੀਕੇ ਨਾਲ ਘਰ ਕਰ ਗਿਆ ਹੋਇਆ। ਇਹਨਾਂ ਨੂੰ ਹਲਕਾ ਜਿਹਾ ਲੱਗ ਜੇ ਕਿ ਇਹ ਕੱਟੜਵਾਦੀ ਵਿਚਾਰਧਾਰਾ ਦਾ ਤੇ ਪੰਜਾਬ ਦਾ ਅਰਬਨ ਜਿਹੜਾ ਵੋਟਰ ਹੈ ਉਹ ਦੌੜਦਾ।
ਡਾਕਟਰ ਸਾਹਿਬ, ਉਹੀ ਵੋਟਰਾਂ ਨੇ ਤਾਂ ਦੋ ਹਲਕੇ, ਦੋ ਲੋਕ ਸਭਾ ਹਲਕਿਆਂ ਦੇ ਵਿੱਚ ਵੱਖਵਾਦੀਆਂ ਨੂੰ ਜਿਤਾਇਆ ਹੈ, ਉਹ ਵੀ ਵੱਡੇ ਮਾਰਜਨ ਦੇ ਨਾਲ, ਅਸੀਂ ਇਹ ਵੀ ਨਾ ਭੁੱਲੀਏ ਨਾ।
ਨਹੀਂ, ਦੇਖੋ, ਜੇ ਤੁਸੀਂ ਕਹੋ ਕਿ ਉਹ ਜਿਹੜੇ ਹਲਕੇ ਜਿੱਤੇ ਆ, ਤੁਸੀਂ ਉਹਨੂੰ ਐਨਾਲਿਸਿਸ ਕਰ ਲਓ, ਕਪੂਰਥਲਾ ਸਿਟੀ ਨਹੀਂ ਜਿੱਤਿਆ ਹੋਏਗਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਕਪੂਰਥਲਾ ਸਿਟੀ ਤੋਂ ਨਹੀਂ ਜਿੱਤੇ ਹੋਣਗੇ। ਉਹ ਜਿੱਤੇ ਹੋਣਗੇ ਰੂਰਲ ਸੈਕਟਰ ਤੋਂ, ਮਾਝੇ ਦੇ ਉਸ ਖੇਤਰ ਚੋਂ ਜਿੱਥੇ ਕੱਟੜ ਸਿੱਖਾਂ ਦਾ ਜ਼ਿਆਦਾ ਪ੍ਰਭਾਵ ਹੈ, ਜਿੱਥੇ ਮਿਸ਼ਨਰੀ ਸਿੱਖਾਂ ਦਾ ਜ਼ਿਆਦਾ ਪ੍ਰਭਾਵ ਹੈ, ਉਸ ਇਲਾਕਿਆਂ 'ਚੋਂ ਜਿੱਤੇ ਹੋਣਗੇ। ਤੁਸੀਂ ਹੁਣ ਐਨਾਲਿਸਿਸ ਕਰ ਲਓ, ਮੈਨੂੰ ਨਹੀਂ ਲੱਗਦਾ ਕਿ ਸ਼ਹਿਰੀ ਖੇਤਰ 'ਚੋਂ ਕਿਤੇ ਜਿੱਥੇ ਕਸਬਾ ਹੋਏਗਾ, ਅਰਬਨਾਈਜ਼ ਹੋਏਗਾ, ਜਾਂ ਜੀਰੇ ਤੋਂ ਜਿੱਤੇ ਹੋਣਗੇ, ਨਹੀਂ ਜਿੱਤੇ ਹੋਣਗੇ। ਜੇ ਤੁਸੀਂ ਸੁਲਤਾਨਪੁਰ ਲੋਧੀ, ਕਪੂਰਥਲਾ ਸਿਟੀ ਦੇਖ ਲਓਗੇ, ਇੱਥੋਂ ਨਹੀਂ ਜਿੱਤੇ ਹੋਣਗੇ। ਹਾਂ, ਪਿੰਡ ਜਿੱਥੋਂ ਸ਼ੁਰੂ ਹੋਣਗੇ, ਹੁਣ ਮੰਨ ਲਓ ਉਹਨਾਂ ਦੇ ਆਪਣੇ ਪਿੰਡ ਆ ਮਾਝੇ ਦੇ, ਉਧਰ ਆਪਣੇ ਹੁਣ ਜਿੱਤਣਗੇ ਉੱਥੋਂ। ਤਾਂ ਜਿਹੜੀ ਨਾ ਇੱਕ ਇਹ ਵੀ ਗੱਲ ਨੂੰ ਸਮਝਣਾ ਪਏਗਾ, ਜਿਹੜੀ ਪੰਜਾਬ ਦੇ ਵਿੱਚ ਇੱਕ ਜਿਹੜੀ ਹਜੇ ਵੀ ਇੱਕ ਲਹਿਰ ਹੈ ਖਾਲਿਸਤਾਨ ਦੀ, ਉਹ ਹੈਗੀ ਹੈ। ਉਹ 12 ਲੱਖ ਤੋਂ ਉੱਤੇ ਵੋਟ ਇਸ ਜਿਹੜੀ ਆ ਲੋਕ ਸਭਾ ਦੇ ਵਿੱਚ 12 ਲੱਖ ਤੋਂ ਉੱਤੇ ਵੋਟ ਜਿਹੜੀ ਆ ਉਹ ਕੱਟੜਵਾਦੀਆਂ ਨੂੰ ਪਈ ਹੈ, ਜਿਹੜੇ ਪੰਜਾਬ 'ਚ ਖਾਲਿਸਤਾਨ ਸਮਰਥਕ ਨੇ। ਇਸ ਦਾ ਮਤਲਬ ਇਸ ਮੰਨ ਨੂੰ ਏਜੰਸੀਆਂ ਨੂੰ ਵੀ, ਪੰਜਾਬ ਦੇ ਪੁਲਿਸ ਅਫਸਰਾਂ ਨੂੰ ਵੀ ਤੇ ਸਾਰੇ ਜਿਹੜੇ ਮੀਡੀਆ ਦੇ ਲੋਕ ਨੇ ਮੇਰੇ ਸਾਥੀ, ਉਹਨਾਂ ਨੂੰ ਸਮਝਣਾ ਪਏਗਾ ਕਿ 12 ਲੱਖ ਲੋਕਾਂ ਨੇ ਪੋਲ ਕੀਤੀ ਹੈ, ਜਿਨ੍ਹਾਂ ਨੇ ਸਰਬਜੀਤ ਸਿੰਘ ਖਾਲਸਾ ਜਿਹੜਾ amritpalsingh ਔਰ akalidal Amritsar ਦੇ ਉਮੀਦਵਾਰਾਂ ਨੂੰ ਕੀਤੀ ਆ, ਠੀਕ ਹੈ ਨਾ। ਸੋ ਇਹ ਕਿਤੇ ਨਾ ਕਿਤੇ ਜਿਹੜਾ ਵਾ ਪੰਜਾਬ ਦੇ ਵਿੱਚ ਅੰਡਰ ਕਰੰਟ ਹੈਗਾ, ਇਹਦੇ 'ਚ ਕੋਈ ਸ਼ੱਕ ਨਹੀਂ, ਅੰਡਰ ਕਰੰਟ ਹੈਗਾ। ਲੇਕਿਨ ਇੱਕ ਗੱਲ ਇਹ ਹੈਗੀ ਹੈ ਕਿ ਆਪਣੀ ਪਾਰਟੀ ਬਣਾਉਣ jasveersinghrode, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵੀ ਨਾਲ ਰਲ ਜਾਣ, ਸਰਬਜੀਤ ਸਿੰਘ ਹੋਰੀ ਰਲ ਜਾਣ, ਜਿੱਥੇ 12 ਲੱਖ ਵੋਟਰ ਹੈ, ਹੋ ਸਕਦਾ ਹੋਰ ਵੋਟ ਇਹਨਾਂ ਦਾ ਬੈਂਕ ਵੱਧ ਜੇ, ਕਿਉਂਕਿ ਪੰਜਾਬ ਦੇ ਮੁੱਦੇ ਬਹੁਤ ਖਤਰਨਾਕ ਨੇ। ਉਹ ਮੁੱਦਿਆਂ ਦਾ ਸੋਲਿਊਸ਼ਨ ਹੁੰਦਾ ਨਹੀਂ ਪਿਆ, ਮੁੱਦਿਆਂ ਦੇ ਉੱਤੇ ਕੋਈ ਗੱਲ ਨਹੀਂ ਕਰਦਾ। ਪੰਜਾਬ 'ਚ ਡਰੱਗ ਦਾ ਮੁੱਦਾ ਹੈ, ਪੰਜਾਬ ਦੇ ਵਿੱਚ ਪਾਣੀ ਦਾ ਮੁੱਦਾ ਹੈ, ਪੰਜਾਬ 'ਚ ਬੇਰੁਜ਼ਗਾਰੀ ਦਾ ਮੁੱਦਾ ਹੈ, ਪੰਜਾਬ 'ਚ ਕੈਂਸਰ ਦਾ ਮੁੱਦਾ ਹੈ, SYL ਦੇ ਮੁੱਦੇ ਨੇ, ਪੰਜਾਬ ਨੂੰ ਚੰਡੀਗੜ੍ਹ ਨਹੀਂ ਹੈਗਾ ਪੰਜਾਬ ਕੋਲ। ਅਤੇ ਇਹ ਮੁੱਦੇ ਹੈਗੇ ਨੇ ਜਿਹਦੇ ਨਾਲ ਪੰਜਾਬ ਦਾ ਨੌਜਵਾਨ ਇੱਕ ਆਸ਼ਾ ਦੀ ਕਿਰਨ ਵੱਲ ਕਿਸੇ ਵੱਲ ਵੇਖਦਾ। ਠੀਕ ਹੈ, ਉਹਨਾਂ ਦਾ ਵੋਟ ਬੈਂਕ ਵੱਧ ਜਾਏਗਾ, ਲੇਕਿਨ ਸ਼੍ਰੋਮਣੀ akalidal ਬਾਦਲ ਦੇ ਵਿੱਚ ਉਸੇ ਲੀਡਰ ਦੀ ਅਸੈਪਟੈਂਸ ਹੋਏਗੀ ਹੁਣ ਜਿਹਦੇ ਉੱਤੇ ਕੱਟੜਪੰਥੀ ਦਾ ਲੇਬਲ ਨਹੀਂ ਹੋਏਗਾ, ਠੀਕ ਹੈ, ਜਿਹਦੇ ਨਾਮ ਦੇ ਨਾਲ ਖਾਲਿਸਤਾਨ ਸਮਰਥਕ ਨਹੀਂ ਜੁੜਿਆ ਹੋਏਗਾ, ਉਹੀ ਜਿਹੜਾ ਵਾ ਸ਼੍ਰੋਮਣੀ akalidal ਬਾਦਲ ਦਾ ਲੀਡਰ ਬਣੇਗਾ ਔਰ ਉਸੇ ਲੀਡਰ ਦੀ ਅਸੈਪਟੈਂਸ ਪੰਜਾਬ ਦੇ ਸ਼ਹਿਰੀ ਖੇਤਰਾਂ 'ਚ ਹੋਏਗੀ।
ਅੱਛਾ ਡਾਕਟਰ ਸਾਹਿਬ, ਅੰਤ ਦੇ ਵਿੱਚ ਮੈਂ ਆਉਂਦਿਆਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ। ਚਲੋ ਆਪਾਂ ਡਿਸਕਸ਼ਨ ਕਰਦੇ ਹਾਂ ਕਿ ਕੌਣ ਬਣੇਗਾ ਪ੍ਰਧਾਨ, ਰੋਡੇ ਹੋਣਗੇ ਜਾਂ ਕੋਈ ਹੋਰ ਹੋਏਗਾ, ਪਰ ਗੱਲ ਇੱਥੇ ਹੈ ਕਿ ਮੌਜੂਦਾ ਸਥਿਤੀ ਕੀ ਕਹਿੰਦੀ ਹੈ? ਕੀ sukhbirsinghbadal ਉਸ ਪੋਜੀਸ਼ਨ 'ਚ ਹੈਗੇ ਨੇ ਕਿ ਉਹ ਆਪਣੀ ਕੁਰਸੀ ਛੱਡ ਦੇਣ ਜਾਂ ਉਹਨਾਂ ਦੀ ਕੁਰਸੀ ਖੋਹੀ ਜਾਵੇ? ਕਿਸ ਤਰ੍ਹਾਂ ਦੇਖਦੇ ਪਏ ਹੋ?
ਦੇਖੋ, ਮੈਂ ਇੱਕ ਗੱਲ ਕਰਦਾ ਕਿ akalidal ਜਿਹੜੀ ਆ ਉਹ ਕਿਸੇ ਦੀ ਪਰਸਨਲ ਪਾਰਟੀ ਤਾਂ ਹੈ ਨਹੀਂ, ਪੰਥ ਦੀ ਪਾਰਟੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਮਾਮਲਾ ਹੈ ਔਰ ਇਸ ਟਾਈਮ ਜੋ ਹਾਲਾਤ ਹੈ, ਜੇ ਪੰਜਾਬ ਦੇ ਵਿੱਚ ਪੰਜਾਬ ਨੂੰ ਬਚਾਉਣਾ ਹੈ ਤੇ ਇੱਥੇ ਦੀ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨਾ ਪਏਗਾ, ਨਹੀਂ ਤਾਂ ਕੇਂਦਰ ਸਰਕਾਰ ਦੇ ਨਾਲ ਲਾਹਾ ਲੈਣਾ, ਕੇਂਦਰ ਸਰਕਾਰ ਦੇ ਨਾਲ ਮੰਨ ਲਓ ਜੇ ਉਹਨਾਂ ਕੋਲ ਫਾਇਦਾ ਵੀ ਲੈਣਾ, ਲਾਹਾ ਲੈਣਾ ਵੀ ਹੈ, ਫਾਇਦਾ ਵੀ ਲੈਣਾ ਜਾਂ ਟੱਕਰ ਵੀ ਲੈਣੀ ਜਾਂ ਮੋਰਚਾ ਵੀ ਲੈਣਾ, ਬੜਾ ਦਮਦਾਰ ਲੀਡਰ ਚਾਹੀਦਾ ਜਿਹਦੇ ਵਿੱਚ ਗੋਡਿਆਂ 'ਚ ਵੀ ਜਾਨ ਹੋਵੇ ਅਤੇ ਮੋਢਿਆਂ 'ਚ ਵੀ ਜਾਨ ਹੋਵੇ। ਪਰ ਇਸ ਟਾਈਮ akalidal ਬਹੁਤ ਕਮਜ਼ੋਰ ਹੈ। ਦਿੱਲੀ ਹਕੂਮਤ ਨਾਲ ਨਾ ਤਾਂ ਇਹਨਾਂ ਨੂੰ ਦਿੱਲੀ ਹਕੂਮਤ ਪਸੰਦ ਕਰਦੀ ਆ ਅਤੇ ਨਾ ਇਹ ਦਿੱਲੀ ਹਕੂਮਤ ਨਾਲ ਟੱਕਰ ਲੈਣ ਜੋਗੇ ਆ, ਕਿਉਂਕਿ ਬਹੁਤ ਕਮਜ਼ੋਰ ਹੋ ਚੁੱਕੇ ਆ ਔਰ ਇਹਨਾਂ ਦੇ ਕਮਜ਼ੋਰ ਹੋਣ ਦੇ ਨਾਲ ਪੰਜਾਬ ਦੇ ਮੁੱਦੇ ਵੀ ਕਮਜ਼ੋਰ ਹੋਏ ਆ। ਸਾਡੀ ਦਿੱਲੀ ਦੇ ਵਿੱਚ ਰਿਪਰੈਜ਼ੈਂਟੇਸ਼ਨ ਕਰਨ ਵਾਲੇ ਲੀਡਰ ਜਿਹੜੇ ਆ ਉਹ ਖਤਮ ਹੋ ਗਏ ਆ। ਦਿੱਲੀ 'ਚ ਕੌਣ ਰਿਪਰੈਜ਼ੈਂਟ ਕਰਦਾ ਸੀ ਪੰਜਾਬ ਦੇ ਮੁੱਦਿਆਂ ਨੂੰ? ਭਾਰਤੀ ਜਨਤਾ ਪਾਰਟੀ ਦੇ ਚਲੋ ਅੱਗੇ ਅਰੁਣ ਜੇਤਲੀ ਹੁੰਦੇ ਸੀ, ਸੁਸ਼ਮਾ ਸਵਰਾਜ ਸੀ, ਸਾਹਿਬ ਸਿੰਘ ਵਰਮਾ, ਮਦਨ ਲਾਲ ਖੁਰਾਨਾ, ਇਹ ਪੰਜਾਬ ਦੇ ਮੁੱਦਿਆਂ 'ਤੇ ਜਾ ਕੇ ਗੱਲ ਕਰਦੇ ਹੁੰਦੇ ਸੀ ਬਈ ਨਹੀਂ ਪੰਜਾਬ ਨੂੰ ਇਹ ਦਿਓ।
akalidal ਦੇ ਪ੍ਰਕਾਸ਼ ਸਿੰਘ ਬਾਦਲ ਸੀਗੇ ਤੇ ਇਹ ਜਾ ਕੇ ਦਿੱਲੀ ਰਿਪਰੈਜ਼ੈਂਟ ਕਰਦੇ ਸੀ। ਹੁਣ ਦਿੱਲੀ ਇਹਨਾਂ ਦੀ ਗੱਲ ਕੋਈ ਨਹੀਂ ਸੁਣਦਾ, ਕਿਉਂਕਿ ਇਹਨਾਂ ਦਾ ਵੋਟ ਡਿੱਗ ਗਿਆ। ਇਹਨਾਂ ਦਾ ਵੋਟ ਡਿੱਗਣ ਦੇ ਨਾਲ ਪੰਜਾਬ ਦੇ ਮੁੱਦੇ ਵੀ ਜਿਹੜੇ ਆ ਉਹ ਇੱਕ ਖੁੰਝੇ ਲੱਗ ਗਏ, ਉਹਨਾਂ ਵੱਲ ਕੋਈ ਸੋਚਦਾ ਹੀ ਨਹੀਂ, ਕਿਉਂਕਿ ਬੋਲਣ ਵਾਲਾ ਕੋਈ ਨਹੀਂ ਰਿਹਾ। ਜਦੋਂ ਤੱਕ ਤੁਸੀਂ ਪੰਜਾਬ ਦੇ ਮੁੱਦਿਆਂ ਨੂੰ ਦਿੱਲੀ ਜਾ ਕੇ ਗੱਲ ਨਹੀਂ ਕਰੋਗੇ। ਹੁਣ ਦੇਖੋ, ਅੱਜ ਬਜਟ ਹੋਇਆ, ਬਜਟ 'ਚ ਉਹਨਾਂ ਨੇ 11-11 ਹਜ਼ਾਰ ਕਰੋੜ ਲੈ ਲਿਆ ਨਾ, ਬਿਹਾਰ ਨੇ ਵੀ ਲੈ ਲਿਆ, ਆਂਧਰਾ ਪ੍ਰਦੇਸ਼ ਨੇ ਲੈ ਲਿਆ। ਇਹਦਾ ਮਤਲਬ ਉਹਨਾਂ ਨੇ ਕੇਂਦਰ ਸਰਕਾਰ ਦੇ ਅੱਗੇ ਡਟ ਕੇ ਆਪਣੇ ਦੋ 11-11 ਹਜ਼ਾਰ ਕਰੋੜ ਦੇ ਪੈਕੇਜ ਲਿੱਤੇ ਆ, ਲੇਕਿਨ ਪੰਜਾਬ ਨੂੰ ਤਾਂ ਕੋਈ ਪੈਕੇਜ ਮੰਗਣ ਵਾਲਾ ਕੋਈ ਨਹੀਂ ਗਿਆ। ਦਿੱਲੀ ਕਿਸੇ ਨੇ ਮੋਰਚਾ ਨਹੀਂ ਲਾਇਆ। ਮੋਰਚੇ ਲਾ ਕੇ ਮੰਗਣਾ ਚਾਹੀਦਾ ਵੀ ਪੈਕੇਜ ਦਿਓ ਯਾਰ, ਸਾਡਾ ਸੂਬਾ ਵੀ ਰਹਿ ਗਿਆ। ਲੇਕਿਨ ਬਦਕਿਸਮਤੀ ਪੰਜਾਬ ਦੀ ਹੈ ਕਿ ਪੰਜਾਬ ਦੀ ਖੇਤਰੀ ਪਾਰਟੀ ਬਹੁਤ ਕਮਜ਼ੋਰ ਹੋ ਗਈ ਹੈ।
ਨਹੀਂ, ਬਿਲਕੁਲ, ਮੈਂ ਉਹੀ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਲੱਗਦਾ ਕਿ ਇਸ ਕੁਰਸੀ ਡਗਮਗਾ ਸਕਦੀ ਹੈ, ਬਾਦਲ ਇੱਥੋਂ ਰੁੜਕ ਸਕਦੇ ਆ?
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਤਾਂ ਸਾਰੇ ਸਿੱਖ ਪੰਥ ਦੀ ਕਾਫੀ ਲੋਕਾਂ ਨੇ ਅਪੀਲ ਵੀ ਕੀਤੀ ਹੈ, ਸਿੱਖਾਂ ਨੇ ਵੀ ਅਪੀਲ ਕੀਤੀ ਹੈ ਕਿ ਇਸ ਪਾਰਟੀ ਨੂੰ ਜਿੰਦਾ ਕਰਨ ਦੇ ਨਾਲ ਪੰਜਾਬ ਜਿੰਦਾ ਹੁੰਦਾ। ਇਸ ਪਾਰਟੀ ਦੇ ਪ੍ਰਧਾਨ ਨੂੰ ਜਿਹੜਾ ਤੁਸੀਂ ਅੱਗੇ ਲੱਗ ਕੇ ਬਦਲੋ। ਕਿਸੇ ਮੇਰੀ ਵੀ ਸੋਚ ਹੈ, ਕਿਸੇ ਧਾਰਮਿਕ ਜਿਹਦੀ ਸਿੱਖ ਦੇ ਤੌਰ 'ਤੇ ਪੂਰੇ ਵਿਸ਼ਵ ਦੇ ਵਿੱਚ ਪਹਿਚਾਣ ਹੋਵੇ, ਜਿਹੜਾ ਸਿੱਖੀ ਨੂੰ ਪਿਆਰ ਤੇ ਜਿਹੜਾ ਵਾ ਪ੍ਰਚਾਰ ਵੀ ਕਰੇ, ਪ੍ਰਸਾਰ ਵੀ ਕਰੇ। ਔਰ ਇਹ ਜਿਹੜੇ ਆਪਣੇ ਸਿੱਖ ਕੌਮ ਨੂੰ ਢਾਹ ਲਾ ਰਹੀਆਂ ਜਾਂ ਮੰਨ ਲਓ ਡੇਰਾ ਲਾ ਰਿਹਾ ਜਾਂ ਹੋਰ ਮਿਸ਼ਨਰੀ ਲਾ ਰਹੇ ਨੇ, ਉਹ ਜਿਹੜੇ ਢਾਹੇ ਜਿਹੜੇ ਆ ਉਹ ਬੰਦ ਹੋ ਜਾਣਗੇ, ਰਾਜਨੀਤੀ ਬੰਦ ਹੋ ਜੂਗੀ ਉਹਨਾਂ ਦੇ ਵਿੱਚ, ਤੇ ਨਿਰੋਲ ਸਿੱਖਾਂ ਦੀ ਪਾਰਟੀ ਔਰ ਪੰਜਾਬ ਦੇ ਲੋਕਾਂ ਦੀ ਪਾਰਟੀ ਬਣ ਕੇ ਉੱਭਰੇਗੀ। ਤੇ ਮੈਨੂੰ ਲੱਗਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਈ ਨਾ ਕੋਈ ਇੱਦਾਂ ਦਾ ਫੈਸਲਾ ਲੈਣਗੇ, ਕਿਉਂਕਿ ਇਹ ਪੰਥ ਦੀ ਪਾਰਟੀ ਹੈ, ਇਹ ਬਾਦਲ ਸਾਹਿਬ ਦੀ ਪਾਰਟੀ ਨਹੀਂ। ਇਹ ਪ੍ਰਕਾਸ਼ ਸਿੰਘ ਬਾਦਲ ਨੇ ਜ਼ਰੂਰ ਇਹਨੂੰ ਲੀਡ ਕੀਤਾ, ਬਹੁਤ ਅੱਛੇ ਢੰਗ ਨਾਲ ਲੀਡ ਕੀਤਾ, ਪੰਜਾਬ 'ਚ ਬੜੇ ਅੱਛੇ ਢੰਗ ਨਾਲ ਸਰਕਾਰਾਂ ਚਲਾਈਆਂ। ਔਰ ਮਤਲਬ ਜਿਹੜਾ ਹੁਣ ਵਕਤ ਹੈ, ਜਿਹੜਾ ਵਕਤ ਦੇ ਹਿਸਾਬ ਨਾਲ ਬਦਲਾਵ ਆਉਂਦਾ, ਹੁਣ ਵਕਤ ਦੇ ਹਿਸਾਬ ਨਾਲ ਕਿਸੇ ਟਾਈਮ 'ਤੇ ਹੁੰਦੇ ਸੀ ਕੈਪਟਨ ਅਮਰਿੰਦਰ ਸਿੰਘ ਦੇ ਚੀਫ ਪ੍ਰਿੰਸੀਪਲ ਸੈਕਟਰੀ ਹੁੰਦੇ ਸੀ ਸੁਰੇਸ਼ ਕੁਮਾਰ, ਹੁਣ ਅੱਜ ਕੱਲ੍ਹ ਕੋਈ ਨਹੀਂ ਪੁੱਛਦਾ। ਵਕਤ ਦੇ ਹਿਸਾਬ ਨਾਲ, ਨਹੀਂ ਤਾਂ ਉਹਨਾਂ ਬਿਨਾਂ ਪੱਤਾ ਨਹੀਂ ਹਿਲਦਾ ਸੀ ਪੰਜਾਬ 'ਚ, ਚਿੜੀ ਨਹੀਂ ਹਿਲਦੀ ਸੀ, ਆਵਾਜ਼ ਚਿੜੀ ਵੀ ਬੋਲਦੀ ਸੀ ਅਤੇ principal secretary Suresh, chief principal Suresh Kumar ਦੀ ਆਵਾਜ਼ 'ਤੇ ਬੋਲਦੀ ਸੀ। ਹੁਣ ਉਹ ਕਿਤੇ ਅਗਿਆਤਵਾਸ 'ਚ ਨੇ, ਉਹਨਾਂ ਦੀ ਜਗ੍ਹਾ ਹੋਰ ਆ ਕੇ ਬਹਿ ਗਏ ਨੇ ਕੁਰਸੀਆਂ 'ਤੇ। ਪਰਿਵਰਤਨ ਜਿਹੜਾ ਉਹ ਸੰਸਾਰ ਦਾ ਇੱਕ ਕੁਦਰਤ ਦਾ ਨਿਯਮ ਹੈ, ਔਰ ਪਰਿਵਰਤਨ ਜਿਹੜਾ ਉਹ ਵਧੀਆ ਹੁੰਦਾ, ਗਲਤ ਨਹੀਂ ਹੁੰਦਾ ਕਦੇ।
ਠੀਕ ਹੈ, ਬਿਲਕੁਲ। ਪਰਿਵਰਤਨ ਜਿਹੜਾ ਉਹ ਨਿਯਮ ਹੈ, ਔਰ ਕੀ ਪਰਿਵਰਤਨ ਹੋ ਸਕੇਗਾ ਇਹ ਵੇਖਣਾ ਹੋਵੇਗਾ। ਹੁਣ ਇਸੀ ਗੱਲ ਦਾ ਸਵਾਲ ਅੜ ਕੇ ਰਹਿ ਗਿਆ ਹੈ, ਕੀ ਕੁਝ ਹੁੰਦਾ ਆਉਂਦੇ ਸਮੇਂ 'ਚ ਕਲੀਅਰ ਹੋ ਜਾਏਗਾ। ਤੁਹਾਨੂੰ ਵੀ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.